ਤਕਰੀਬਨ ਮੈਂ ਸੁਣਿਆ 75000 ਲੋਕ ਹੋ ਸਕਦਾ ਹੈਗਾ ਇੱਥੇ ਅੱਜ ਪਹੁੰਚਣਗੇ ਮੌਸਮ ਵੀ ਬਹੁਤ ਵਧੀਆ ਹੈਗਾ ਯਾ ਅਕਦਾ ਇੰਡੀਆ ਤੋਂ ਇੰਡੀਆ ਤੋਂ ਬਾਅਦ ਇਹ ਸਭ ਤੋਂ ਵੱਡਾ ਫੰਕਸ਼ਨ ਹੋਣਾ ਹੈਗਾ ਯਾ ਜਿਹੜੇ ਆਪਣੇ ਛੋਟੇ ਬੱਚੇ ਆ ਕੱਲ ਦੇ ਲੀਡਰ ਆ ਔਰ ਇਹੀ ਜੋ ਅੱਜ ਆਪਾਂ ਕਰ ਰਹੇ ਆ ਇਹ ਕੱਲ ਨੂੰ ਉਹ ਕਰਨਗੇ ਆਪਣੇ ਨਾਲੋਂ ਬੈਟਰ ਕਰਨਗੇ ਸੋ ਮੇਰੇ ਅਨਸਾਰ ਮੇਰੀ ਸਮਝ ਦੇ ਨਾਲ ਐਡਾਂ ਦੇ ਇਵੈਂਟ ਹੋਣੇ ਐਡਾਂ ਦੀ ਸੈਲੀਬ੍ਰੇਸ਼ਨ ਹੋਣੀ ਬਹੁਤ ਜ਼ਰੂਰੀ ਔਰ ਹੋਣੀ ਚਾਹੀਦੀ ਆ ਜਦ ਆਪਣੇ ਜਾਣਦੇ ਹੈ ਕਿ ਆਪਣੀ ਸੰਸਕ੍ਰਿਤੀ ਦੇ ਹਿਸਾਬ ਸੇ इट्स ए विन ऑफ द गुड ओवर द एबल और इतने बड़े पैमाने में हिंदू सभा जो ये मैनेजमेंट सारा वर्क हार्ड करती है पूरी कम्युनिटी वर्क हार्ड करती है आज यहाँ पर एक्सपेक्टेड है पिचहत्तर हज़ार से लाख लोगों का एक्सपेक्टेड है ये सभी के लिए बड़ा ही सौहार्द और सौभाग्य का पर्व है भगवान श्री राम ने रावण के वध को करके माँ शक्ति की उपासना करके भगवान शिव की ਉਰਚਨਾ ਬੰਦਨਾ ਕਰਕੇ ਤਬ ਉਸ ਆਤਿਆਚਾਰੀ ਦੁਰਾਚਾਰੀ ਅਭਿਮਾਨੀ ਉਸ ਰਾਵਣ ਪਰ ਵਿਜੇ ਪ੍ਰਾਪਤ ਕੀਤੀ ਸਤਿ ਸ਼੍ਰੀ ਅਕਾਲ ਜੀ ਮੈਂ ਭਵਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਬ੍ਰੈਂਪਟਨ ਵਿਖੇ ਹਿੰਦੂ ਸਭਾ ਟੈਂਪਲ ਵਿਖੇ ਮੌਜੂਦ ਹਾਂ ਜਿੱਥੇ ਦਸਹਰੇ ਦਾ ਪਵੰਦਿਹਾਰ ਮਨਾਇਆ ਜਾ ਰਿਹਾ ਜੀ ਔਰ ਮੇਰੇ ਨਾਲ ਅੰਬਰੂਬੀ ਸਹੋਤਾ ਨੇ ਸੋ ਰੂਬੀ ਜੀ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਦੇਖਦੇ ਹਾਂ ਜੀ ਅੱਜ ਬੜਾ ਫੇਰ ਦੁਵਾਰਾ ਤੋਂ ਰੌਣਕ ਲੱਗੀ ਕਿਵੇਂ ਦੇਖ ਰਹੀ ਅੱਜ ਹੀ ਦੇਖੋ ਪਿਛਲੇ ਸਾਲ ਵੀ ਇੱਥੇ ਹੀ ਆਪਾਂ ਮਿਲੇ ਸੀਗੇ ਆ ਕੈਨੇਡਾ ਦਾ ਸਬ ਤੋਂ ਲਾਰਜੇਸਟ ਦਸਰਾ ਦਾ ਫੈਸਟੀਵਲ ਹੈਗਾ ਇਹ ਜੋ ਇੱਥੇ ਹਿੰਦੂ ਸਭਾ ਮੰਦਿਰ ਦੇ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈਗਾ ਸੋ ਪਹਿਲਾਂ ਤਾਂ ਮੈਂ ਉਹਨਾਂ ਦੀ ਮੈਨੇਜਮੈਂਟ ਟੀਮ ਨੂੰ ਬਹੁਤ ਬਹੁਤ ਦਾ ਧੰਨਵਾਦ ਦੇਣਾ ਚਾਹੁੰਦੀ ਆ ਬਹੁਤ ਚੰਗੇ ਤਰੀਕੇ ਦੇ ਨਾਲ ਉਹ ਇੱਕ ਆਰਗੇਨਾਈਜ਼ ਫੈਸ਼ਨ ਸ਼ੀ ਇਹਨਾਂ ਨੂੰ ਇਸ ਇਵੈਂਟ ਨੂੰ ਮਨਾਉਂਦੇ ਹੈਗੇ ਆ ਤਕਰੀਬਨ ਮੈਂ ਸੁਣਿਆ 75000 ਲੋਕ ਹੋ ਸਕਦਾ ਹੈਗਾ ਇੱਥੇ ਅੱਜ ਪਹੁੰਚਣਗੇ ਮੌਸਮ ਵੀ ਬਹੁਤ ਵਧੀਆ ਹੈਗਾ ਯਾ ਸੋ ਇਟਸ ਅ ਬਿਗ ਇਵੈਂਟ ਮੈਨ ਲੱਗਦਾ ਇੰਡੀਆ ਤੋਂ ਇੰਡੀਆ ਤੋਂ ਬਾਹਰ ਸਭ ਤੋਂ ਵੱਡਾ ਫੰਕਸ਼ਨ ਹੋਣਾ ਹੈਗਾ ਯਾ ਐਂਡ ਸੋ ਜੇ ਤੁਸੀਂ ਕਦੇ ਆ ਕੇ ਦੇਖਿਆ ਨਹੀਂ ਹੈਗਾ ਇੱਥੇ ਦਾ ਜੋਸ਼ਅਬਦ ਕੀਰਤਨ ਹੋ ਰਿਹਾ ਹੈਗਾ ਯਾ ਐਂਡ ਆਲਸੋ ਰਾਮਲੀਲਾ ਦਾ ਜੋ ਪਲੇ ਹੋਊਗਾ ਉਸ ਤੋਂ ਬਾਅਦ ਰਾਵਣ ਨੂੰ ਜਲਾਇਆ ਜਾਂਦਾ ਹੈਗਾ ਯਾ ਇਟਸ ਫੀਲਿੰਗ ਸਾਰੇ ਲੋਕ ਜਿਹੜੇ ਆਉਂਦੇ ਹੈਗੇ ਆ ਇੱਥੇ ਇੰਡੀਆ ਦੀ ਫੀਲਿੰਗ ਮਹਿਸੂਸ ਕਰਦੇ ਹੈਗੇ ਹਨ ਖਾਸ ਕਰਕੇ ਤੁਸੀਂ ਡਿਫਰੈਂਟ ਧਰਮਾਂ ਦੇ ਲੋਕਾਂ ਨੂੰ ਵੀ ਇੱਥੇ ਦੇਖੋਗੇ ਸਿੱਖ ਸਿੱਖ ਵੀ ਬਹੁਤ ਆਉਂਦੇ ਆ ਹਿੰਦੂ ਵੀ ਆਉਂਦੇ ਹੈਗੇ ਆ ਸੋ ਇਟਸ ਵੈਰੀ ਨਾਈਸ ਟੂ ਸੀ ਐਂਡ ਆਮ ਸ਼ੋਰ ਹੋਰ ਧਰਮਾਂ ਦੇ ਵੀ ਆ ਰਹੇ ਹੈਗੇ ਨੇ ਬਿਕਾਜ਼ ਇਟਸ ਬਿਕਮ ਅ ਵੈਰੀ ਮੋਨੂਮੈਂਟਲ ਇਵੈਂਟ ਫੋਰ ਦ ਕਮਿਊਨਿਟੀ ਹੇਰ ਜਿਵੇਂ ਆਪਾਂ ਲਾਸਟ ਟਾਈਮ ਵੀ ਜਿਵੇਂ ਆਪਾਂ ਗੱਲ ਕਰ ਰਹੇ ਆ ਉਦੋਂ 5000 ਕੋਲ ਚੇਅਰ ਲਾਈ ਸੀ ਤੇ ਲੋਕ ਬਹੁਤ ਜ਼ਿਆਦਾ ਹੋ ਗਏ ਸੀ ਇਸ ਵਾਰ ਇਹ ਕਹਿੰਦੇ 8 ਤੋਂ 10000 ਅਸੀਂ ਚੇਅਰ ਹੀ ਪਰ ਜਿਵੇਂ ਤੁਸੀਂ ਕਿਹਾ ਦਾ ਵੀ ਇਹ ਇੱਕ ਭਾਈਚਾਰਾ ਸੰਦੇਸ਼ ਦਿੰਦਾ ਜੀ ਇਹ ਤਿਹਾੜਾ ਸਾਵਾ ਦਸਹਿਰਾ ਹੋ ਗਿਆ ਦੀਵਾਲੀ ਹੋ ਗਿਆ ਜਾਂ ਗੁਰਨਾਨਕ ਦੇਵ ਜੀ ਦਾ ਬਰਥਡੇ ਆ ਰਿਹਾ ਜੀ ਐਸੇ ਕਈ ਤਿਹਾੜਨੇ ਪਰ ਸਾਨੂੰ ਜਿਹੜੀ ਭਾਈਚਾਰਕ ਸਾਂਝ ਆ ਕਿਤੇ ਨਾ ਕਿਤੇ ਕੁਝ ਲੋਕਾਂ ਕੰਨੀਓ ਇਹ ਜਿਹੜੀ ਖਰਾਬ ਕਰਨੀ ਚਾਹੀ ਚਾਹੁੰਦੇ ਹੁੰਦੇ ਲੋਕ ਪਰ ਮੈਨੂੰ ਲੱਗਦਾ ਨਹੀਂ ਵੀ ਇਦਾਂ ਦੇ ਜਿਹੜਾ ਕੱਟ ਦੇਖ ਕੇ ਬਈ ਕੋਈ ਅਹਜੀ ਗੱਲ ਹੋਏਗੀ ਤੁਹਾਨੂੰ ਲੱਗਦਾ ਜੀ ਵੀ ਜਿਹੜੀ ਭਾਈਚਾਰਕ ਸਾਂਝ ਇੱਥੇ ਦੇਖਣ ਨੂੰ ਮਿਲਦੀ ਆ ਮੈਨੂੰ ਨਹੀਂ ਲੱਗਦਾ ਹੈਗਾ ਆਬਵੀਅਸਲੀ ਸਾਰੇ ਪ੍ਰਕਾਸ਼ਨਸ ਇਥੇ ਲਏ ਗਏ ਹੈਗੇ ਨੇ ਦਾ ਪੂਰਾ ਇੰਤਜ਼ਾਮ ਹੈਗਾ ਆ ਪਰ ਯੂ نو ਆਈ ਰੀਲੀ ਹੋਪ ਜਿਹੜੀ ਆਪਣੀ ਟ੍ਰੂ ਕਮਿਊਨਿਟੀ ਦੀ ਟ੍ਰੂ ਨੇਚਰ ਹੈਗੀ ਆ ਵੀ ਉਹੋ ਅੱਜ ਦਿਖਾਈ ਦੇਊਗੀ ਐਂਡ ਪੀਪਲ ਜਸਟ ਆਮ ਤੌਰ ਤੇ ਇਸ ਇਵੈਂਟ ਤੇ ਕਦੇ ਵੀ ਕੋਈ ਪ੍ਰੋਬਲਮ ਨਹੀਂ ਪਹਿਲਾਂ ਹੋਈ ਹੈ ਕਿ ਸੋ ਆਈ ਹੋਪ ਥੈਟ ਦ ਕਮਿਊਨਿਟੀ ਅੰਡਰਸਟੈਂਡਸ ਥੈਟ ਬਾਕੀ ਗਵਰਨਮੈਂਟ ਇਜ਼ ਵੈਰੀ ਸੀਰੀਅਸ ਅਬਾਊਟ ਦਿਸ ਐਜ਼ ਵੈਲ ਅਮ ਮੇ ਤੁਹਾਡੇ ਪਿਛਲੇ ਪ੍ਰੋਗਰਾਮ ਤੇ ਵੀ ਕੀ ਆ ਹੈਗਾ ਵੀ ਅਸੀਂ ਨਾ ਮੈਟ ਕ੍ਰਾਈਮ ਦਾ ਲੈਜਿਸਲੇਸ਼ਨ ਲੈ ਕੇ ਆਈ ਹੈਗੇ ਹਾਂ ਉਹ ਹਾਊਸ ਆਫ ਕਾਮਨ ਦੇ ਵਿੱਚ ਪ੍ਰੈਜ਼ੈਂਟ ਹੋਇਆ ਹੈਗਾ ਕੋਸ਼ਿਸ਼ ਦੇ ਤੱਕ ਉਹ ਪਾਸ ਵੀ ਹੋ ਜੂਗਾ ਕਮੇਟੀ ਦੇ ਵਿੱਚ ਸਟੱਡੀ ਕੀਤਾ ਜਾ ਰਿਹਾ ਉਹਦੇ ਵਿੱਚ ਕਾਫੀ ਸਖਤ 10 ਸਾਲ ਤੋਂ ਉੱਤੇ ਦੀ ਸਜ਼ਾ ਕੀਤੀ ਗਈ ਹੈਗੀ ਆ ਵੀ ਜਿਹੜਾ ਵੀ ਬੰਦਾ ਕੋਈ ਇਹ ਨਵਾਂ ਫੈਡਰਲ ਕਾਨੂੰਨ ਦੇ ਥੱਲੇ ਕਿ ਕਰਾਇਮ ਹੈਗਾ ਹੇਟ ਦਾ ਜੇ ਤੁਸੀਂ ਕੋਈ ਰਿਲੀਜੀਅਸ ਪਲੇਸ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਕਰਾਇਮ ਕਮਿਟ ਕਰੋਗੇ ਤਾਂ ਤੁਹਾਨੂੰ ਤੇ ਐਕਸਟਰਾ ਚਾਰਜ ਲੱਗੂਗਾ ਇਸ ਚੀਜ਼ ਦਾ ਐਂਡ ਇਟ ਇਜ਼ ਵੈਰੀ ਵੈਰੀ ਸੀਰੀਅਸ ਇਟਕਵੇ ਨਾਕਵੇ ਮੁਜਾਰਾ ਕਰਨਾ ਅਲਾਉਡ ਹੋਊਗਾ ਕਿਸੇ ਦਾ ਰਸਤਾ ਰੋਕਣਾ ਨਹੀਂ ਅਲਾਉਡ ਹੋਏਗਾ ਆ ਨਾ ਕਿ ਸਿਰਫ ਇਥੇ ਪਰ ਕੋਈ ਵੀ ਕੈਨੇਡਾ ਸਟੇਟ ਤੇ ਜਾਂ ਕੋਈ ਵੀ ਕਲਚਰਲ ਕਮਿਊਨਿਟੀ ਸੈਂਟਰ ਤੇ ਵੀ ਡੋਨਟ ਵਾਂਟ ਟੂ ਸੀ ਹੇਟ ਇਨ ਆਰ ਕਮਿਊਨिटीज ਵੀ ਡੋਨਟ ਟੋਲਰੇਟ ਹੇਟ ਇਨ ਆਰ ਕਮਿਊਨिटीज ਐਂਡ ਕੈਨੇਡਾ ਦੀ ਬਸੇਤਾ ਖੂਬੀ ਇਹ ਹੈ ਕਿ ਆ ਵੀ ਲੋਕ ਸਾਰੀ ਦੁਨੀਆ ਤੋਂ ਲੋਕ ਆਉਂਦੇ ਹੈਗੇ ਨੇ ਸਾਈਡ ਬਾਈ ਸਾਈਡ ਇੱਕ ਪੀਸਫੁਲ ਤਰੀਕੇ ਦੇ ਨਾਲ ਰਹਿੰਦੇ ਹੈਗੇ ਆ ਕੁਝ ਯੂ نو ਕੁਝ ਇਨਸੀਡੈਂਟਸ ਜ਼ਰੂਰ ਹੋਏ ਹੈਗੇ ਨੇ ਤਾਂ ਉਹਨਾਂ ਇਨਸੀਡੈਂਟਸ ਨੂੰ ਆ ਰਸਟ ਕਰਨ ਲਈ ਇਹ ਕਾਨੂੰਨ ਬਣਾਇਆ ਗਿਆ ਹੈਗਾ ਮੈਂ ਕਹਿੰਦਾ ਜਿਵੇਂ ਤੁਸੀਂ ਗੱਲ ਕੀਤੀ ਹੈ ਧਾਰਮਿਕ ਸਥਾਨਾਂ ਨੂੰ ਧਾਰਮਿਕ ਸਥਾਨ ਦੇ ਤੌਰ ਤੇ ਹੀ ਦੇਖਣਾ ਚਾਹੀਦਾ ਨਾ ਕਿ ਕਿਸੇ ਰੋਸ ਧਰਨਾ ਨਾ ਕਿ ਕਿਸੇ ਇੱਕ ਕਮਿਊਨਿਟੀ ਨੂੰ ਕਿਉਂਕਿ ਧਾਰਮਿਕ ਸਥਾਨ ਮੇਰੇ ਖਿਆਲ ਸਭ ਦਾ ਸਾਂਝਾ ਹੁੰਦਾ ਹੈ ਸਭ ਦਾ ਹੀ ਸਾਂਝਾ ਖਾਸ ਕਰਕੇ ਇਸ ਮੰਦਰ ਦੇ ਵਿੱਚ ਤੁਸੀਂ ਦੇਖੋਗੇ ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਕੇ ਹੱਤੀ ਹੈਗੀ ਆ ਵੀ ਬਹੁਤ ਲੋਕ ਅਲੱਗ-ਅਲੱਗ ਧਰਮਾਂ ਦੇ ਇੱਥੇ ਆਉਂਦੇ ਹੈਗੇ ਨੇ ਇਸ ਧਾਰਮਿਕ ਸਥਾਨ ਤੇ ਇਹ ਹਰ ਇੱਕ ਜਗ੍ਹਾ ਤੇ ਨਹੀਂ ਹੁੰਦਾ ਪਰ ਇੱਥੇ ਖਾਸ ਕਰਕੇ ਹੁੰਦਾ ਹੈ ਦੇਖ ਸਕਦੇ ਹੋ ਮੈਂ ਕਹਿੰਦਾ ਵੀ ਮੰਦਰ ਦੇ ਵਿੱਚ ਸਿੱਖ ਜਾਦਾ ਮੈਨੂੰ ਦਿਖ ਰਹੇ ਨੇ ਜੇ ਆਪਾਂ ਗੱਲ ਕਮਿਊਨਿਟੀ ਦੇ ਧਾਰਮਿਕ ਵਾਈਸ ਕਹੀਏ ਜਦਗੀਆਂ ਕਰਨੀ ਨਹੀਂ ਚਾਹੀਦੀ ਪਰ ਫਿਰ ਵੀ ਆਪਾਂ ਗੱਲ ਕਰੀਏ ਇਹੀ ਭਾਰਕ ਪਾਈਚਾਰਕ ਸਾਂਝ ਹੁੰਦੀ ਹੈ ਜੀ ਔਰ ਵਾਂਸ ਅਗੇਨ ਸਾਡੇ ਗੰਨੀਓ ਹੈਪੀ ਦਸਹਿਰਾ ਜੀ ਹੈਪੀ ਦਸਹਿਰਾ ਸੋ ਮੇਰੇ ਨਾਲ ਨੇ ਬ੍ਰੈਡਫੋਰਡ ਦੇ ਡਿਪਟੀ ਮੇਅਰ ਰਾਜ ਸੰਧੂ ਸੋ ਸੰਧੂ ਸਾਹਿਬ ਪਹਿਲਾਂ ਤਾਂ ਡੇਲੀ ਪੁਸ ਪੰਜਾਬੀ ਤੁਹਾਡਾ ਸਵਾਗਤ ਸასი ਸ਼ਾਲ ਜੀ ਮੇਰੇ ਵੱਲੋਂ ਸਾਹਿਬ ਤੁਹਾਨੂੰ ਵੀ ਔਰ ਤੁਹਾਡੇ ਸਾਰੇ ਸਰੋਤਿਆਂ ਨੂੰ ਦਰਸ਼ਕਾਂ ਨੂੰ ਬਹੁਤ ਬਹੁਤ ਸასი ਸ਼ਾਲ ਕੀ ਕਹੋਗੇ ਜੀ ਅੱਜ ਹਿੰਦੂ ਸਭਾ ਆਏ ਹੋ ਪਹਿਲੋ ਤੇ ਮੈਂ ਸਾਰਿਆਂ ਨੂੰ ਹੀ ਹੈਪੀ ਜਰਾ ਕਹਾਂਗਾ ਸਾਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਵਾਂਗਾ ਔਰ ਨਾਲ ਹੀ ਗੌਰਮੰਦਰ ਵਾਲਿਆਂ ਨੂੰ ਔਰ ਪੂਰੀ ਮੈਨੇਜਮੈਂਟ ਨੂੰ ਵਧਾਈ ਵੀ ਦਵਾਂਗਾ ਕਿ ਜਿਹੜੇ ਇਦਾਂ ਦੇ ਵਧੀਆ ਉਪਰਾਲੇ ਕਰਦੇ ਨੇ ਕਿ ਜਿੱਥੇ ਲੋਕੀ ਕੱਟੇ ਹੋਣ ਜਾਤ ਪਾਤ ਤੋਂ ਉੱਠ ਕੇ ਧਰਮਾਂ ਦੇ ਉੱਤੇ ਉੱਠ ਕੇ ਔਰ ਜੀ ਅੱਪਾ ਗੱਲ ਕੀਤੀ ਜਾਵੇ ਇੰਨਾ ਹਜੂਮ ਦੇਖ ਕੇ ਕੁਝ ਮਹਿਸੂਸ ਹੋ ਰਿਹਾ ਵੀ ਅਪਾ ਇੰਡੀਆ ਜਿਵੇਂ ਕੇ ਜੀ ਵੀ ਇੱਥੇ ਆ ਬਿਲਕੁਲ ਹੋ ਰਿਹਾ ਜੀ ਜਦੋਂ ਅੰਦਰ ਆਉਨੇ ਆ ਤੁਹਾਨੂੰ ਬਿਲਕੁਲ ਇੰਡੀਆ ਵਾਲੇ ਜਦੋਂ ਰਾਮਲੀਲਾ ਹੁੰਦੀ ਹੀ ਤਸਰਾ ਮਨਉ ਦੇ ਸੀ ਉਹੀ ਮਾਹੌਲ ਤਾਂ ਨੂੰ ਇੱਥੇ ਮਹਿਸੂਸ ਹੋ ਰਿਹਾ ਸਟਾਲ ਲੱਗੇ ਨੇ ਲੋਕੀ ਬੈਠੇ ਨੇ ਬੱਚੇ ਖੇਡ ਰਹੇ ਨੇ ਪੂਰੀ ਇੰਡੀਆ ਦੀ ਫੀਲਿੰਗ ਔਰ ਜੀ ਆਪਾਂ ਝਾਕੀਆਂ ਦੀ ਗੱਲ ਕੀਤੀ ਜਾਵੇ ਇਹੀ ਝਾਕੀਆਂ ਆਪਾਂ ਛੋਟੇ ਹੁੰਦੇ ਵੀ ਦੇਖਦੇ ਸੀ ਔਰ ਸੇਮ ਆ ਔਰ ਮੈਨੂੰ ਇਹ ਵੀ ਲੱਗਦਾ ਤੁਸੀਂ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਹੋ ਕਿ ਲੋਕਾਂ 'ਚ ਤੁਸੀਂ ਪਬਲਿਕਲੀ ਬਹੁਤ ਵਿਚਰਦੇ ਹੋ ਵੀ ਜਿਹੜੇ ਰੂਟਸ ਆ ਇਥੋਂ ਦੇ ਛੋਟੇ ਬੱਚੇ ਆ ਸਾਡੇ ਜੇ ਸਾਡਾ ਜਿਹੜੀ ਸੰਸਕ੍ਰਿਤੀ ਆਈ ਉਹਨਾਂ ਦੇ ਵਿੱਚ ਉਹਨਾਂ ਦੇ ਖੂਨਦਾਰ ਪੀੜੀਦਰ ਪੀੜੀ ਜਾਊਗੀ ਮੇਰੇ ਹਿਸਾਬ ਨਾਲ ਸਾਡੇ ਬੱਚੇ ਵੀ ਆਪਣੇ ਰੂਟਸ ਨਾਲ ਜੁੜੇ ਰਹਿਣਗੇ ਜ ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਜਦੋਂ ਆਪਾਂ ਇਦਾਂ ਦੇ ਪ੍ਰਾਲੇ ਕਰਾਂਗੇ ਉਹ ਬੱਚੇ ਜੁੜਨਗੇ ਗਾਂ ਉਹੀ बिकॉज़ ਜਿਹੜੇ ਆਪਣੇ ਛੋਟੇ ਬੱਚੇ ਆ ਕੱਲ ਦੇ ਲੀਡਰ ਆ ਔਰ ਇਹੀ ਜੋ ਅੱਜ ਆਪਾਂ ਕਰ ਰਹੇ ਆ ਇਹ ਕੱਲ ਨੂੰ ਉਹ ਕਰਨਗੇ ਆਪਣੇ ਨਾਲੋਂ ਬੈਟਰ ਕਰਨਗੇ ਸੋ ਮੇਰੇ ਅਨਸਾਰ ਮੇਰੀ ਸਮਝ ਦੇ ਨਾਲ ਇਦਾਂ ਦੇ ਇਵੈਂਟ ਹੋਣੇ ਇਦਾਂ ਦੀ ਸੈਲੀਬ੍ਰੇਸ਼ਨ ਹੋਣੀ ਬਹੁਤ ਜ਼ਰੂਰੀ ਆ ਔਰ ਹੋਣੀ ਚਾਹੀਦੀ ਆ ਧੰਨਵਾਦ ਜੀ ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ ਜੀ ਇੱਕ ਵਾਰ ਫੇਰ ਸਭ ਨੂੰ ਬਹੁਤ ਬਹੁਤ ਦਸਹਿਰੇ ਦੀਆਂ ਮੁਬਾਰਕਾਂ ਹੈਪੀ ਦਸਹਿਰਾ ਹੈਪੀ ਦਸਹਿਰਾ ਸੋ ਨਵਲ ਜੀ ਸਭ ਤੋਂ ਪਹਿਲੇ ਤੋਂ ਹੈਪੀ ਦਸਹਿਰਾ ਜੀ ਹੈਪੀ ਦਸਹਿਰਾ ਜੀ ਤਾਂ ਕੀ ਕਹਿਣਾ ਚਾਹhenge ਅੱਜ ਆਮ ਹਿੰਦੂ ਸਭਾ ਟੈਂਪਲ ਮੈਂ ਬ੍ਰੈਂਪਟਨ ਮੈਂ ਆਂ ਔਰ ਆਪ ਦੇਖ ਸਕਤੇ ਹੋ ਪਬਲਿਕ ਇਤਨੀ ਜਿਆਦਾ ਹੈ ਔਰ ਅੱਜ ਭਗਵਾਨ ਸ਼੍ਰੀ ਰਾਮ ਕਾ ਜੈਸੇ ਕਹਤੇ ਹੈ ਉਹ ਵੀ ਸਵਾਗਤ ਕਰ ਰਹੇ ਹੈ ਵੀ ਆਤੇ ਹੋਏ और सबसे बड़ी बात यह होती है अभी इस दिन का हमको सभी को इंतज़ार रहता है क्योंकि ये एक ऐसा त्यौहार है जिसमें हर कम्युनिटी के लोग आते हैं और साथ मिलजुल के करते हैं जो भी करते हैं आप क्या कहना चाहते हैं सबसे पहले तो सबको अगेन हैप्पी दशहरा और यू नो आज का दिन एक बहुत शुभ दिन है जब अपने जानते हैं कि अपनी संस्कृति के हिसाब से इट्स ए विन ऑफ द गुड ओवर द एबल और इतने बड़े पैमाने में हिंदू सभा जो ये मैनेजमेंट सारा वर्क हार्ड करती है पूरी कम्युनिटी वर्क हार्ड करती है आज यहाँ पर एक्सपेक्टेड है 75,000 हज़ार से लाख लोगों का एक्सपेक्टेड है ऑलरेडी साठ साठ एक हज़ार लोग हो गए हैं एंड बाय आई थिंक बाय द इनिंग क्लोज टू एटी टू हंड्रेड थाउजेंड पीपल इट शुड बी हियर एक कितनी ब्यूटी है कनाडा की सोचो so, आज ਜਦ ਆਪਣੇ ਲੋਕ ਭਾਰਤ ਦੇਸ਼ ਛੋੜ ਕੇ ਨਿਕਲੇ देखो इसने सोचा था हम ऐसे देश में जाएंगे जहां पर जाके हम लोग जो प्रोग्रेस करेंगे यू you नो know, अपनी करियर में प्रोग्रेस करेंगे एक अच्छी ज़िंदगी जिएंगे फैमिली और बच्चों को अच्छी लाइफ पर साथ साथ में कल्चर भी पास करेंगे ये किसी ने नहीं सोचा था आज हिंदू सभा जैसे और संस्थाओं सभी संस्थाओं ने जो ये काम कर रहे हैं और अपने आने वाली जनरेशन को एक को जो कल्चर पास कर रहे हैं और अपने कल्चर की सबसे एक बड़ी सबसे बढ़िया ब्यूटी ये है कि हाउ टू लिव ए गुड लाइफ एट द सेम टाइम हाउ टू लीव अ पीसफुल लाइफ एंड लेट अदर्स लीव अ गुड लाइफ एंड गिव अ मैसेज ऑफ ए यू नो पीसफुल लाइफ जिससे पूरी ओवरऑल कम्युनिटी में एक हारमोनी डेवलप होती है ओवरऑल कनेडियंस में सो वी ऑल आर नोन फॉर यू नो स्प्रेडिंग द लव एंड इट्स ग्रेट द डिस्टर्ब का प्लेटफॉर्म जो होता है वो बच्चों के लिए बहुत बड़ा है और कम्युनिटी के लिए बहुत बड़ा है सो थैंक्स टू अगेन द हिंदू सभा मैनेजमेंट थैंक्स टू द एंटायर कम्युनिटी हु नो एंजॉयज द होल फेस्टिवल इन अ सच ए नाइस पीसफुल मैनर सो अगेन हैप्पी दशहरा टू एवरी एंड थैंक्स टू द ओवरऑल कनाडा यू नो वेर वी इट्स ए ब्यूटिफुल कंट्री बिल्कुल बड़े पैमाने पर अच्छा। और इतने बड़े पैमाने में देखो एडमिनिस्ट्रेशन कितना लगा हुआ जी जी है पूरी फोर्सेस लगी हुई है पुलिस फोर्स फुली फुली है फायर डिपार्टमेंट है सिटी है प्रोविंस है फेडरल है एवरीबडी इज़ इन्वॉल्व टू हेल्प द हिंदू सभा मैनेजमेंट टू डू दिस प्रोग्राम इन ए वेरी नाइस मैनर सो थैंक्स टू एवरीबाडी एंड थैंक्स टू ऑल द पीपल इन कैनेडा एंड all you know long live canada god bless canada thank you thank you and once again happy thisara happy thisara jai shri ram aap sabhi ko डेली पोस्ट के देखने वाले सुनने वाले सभी श्रोताओं को बहुत बहुत स्वागत अभिनंदन मैं पंडित वासुदेव हिंदू सभा मंदिर की ओर से आप सभी का स्वागत करता हूं अभिनंदन करता हूं आज विजयादशमी का ये पावन पर्व हम सभी सनातनियों के लिए हिंदू सिख जैन बौद्ध हम सभी मिलकर के इस पर्व को मनाते हैं ये सभी के लिए बड़ा ही सौहार्द और सौभाग्य का पर्व है इसलिए विजयादशमी पर भगवान श्री राम ने रावण के वध को करके माँ शक्ति की उपासना करके भगवान शिव की अर्चना वंदना करके तब उस अत्याचारी दुराचारी अभिमा ने उस रावण पर विजय प्राप्त की और उसी का ये पर्व है इसलिए आज हम यहाँ पर रामलीला का भी कार्यक्रम है पहले गणेश बंदन करके मंदिर के सभी पदाधिकारियों ने उस कार्य को प्रारंभ किया उसके बाद शिवार्चन हुआ भगवान का अभिषेक हुआ भस्म आरती हुई और बच्चों ने भजन कीर्तन किया और अभी रामलीला का भी बड़ा ही पावन पर्व चल रहा है तो इस महोत्सव के अंत में जा कर के बाद में रावण का दहन होगा फिर फायरवर्क्स होंगे सभी के लिए खाने पीने की व्यवस्था पूर्ण है और बैठने के लिए भी लगभग दस हज़ार कुर्सियों की व्यवस्था आज की गई है और पंडित जी अगर लास्ट टाइम आप देखा जाए पाँच हज़ार कुर्सी थी और लोग खड़े रह गए थे हज़ार थे और इस बार दस हज़ार कर दिया आपको लग रहा है वो वे भी फिर भी लोग खड़े रहेंगे फिर भी अब आप अगर आप पीछे जाएंगे तो अभी मैं होके आया हूँ सब टेंटों के बाहर जहाँ फूड लगा हुआ है वहाँ लगभग पचासों सैकड़ों लोग लाइन में लगे हुए हैं अभी बैठने के लिए उनको अभी टाइम लगेगा तो लगभग ये सभी कुर्सियाँ भर जाएंगी अगर हम बात करें जी देखिए हमारा ये जो त्यौहार ऐसा होता है वो भाईचारे को दर्शाता है और हम देखे भी लोग इतने आते हैं आपको लग रहा है अभी कहीं कमी तो नहीं हो रही कहीं इंडिया की, आपको। हाँ इंडिया को तो ऑलवेज हम मिस करते ही है लेकिन फिर भी यहाँ ये पर्व को देख करके ऐसा नहीं लगता कि हम कहीं किसी अन्य देश में या बाहर आकर के बसे बस हुए सब अपने देश में भी अपने देश का जैसा माहौल और ऊपर वाले ने भी आज बहुत कृपा करिए थर्टी डिग्री था तो इतनी गर्मी हो रही थी सब लोग परेशान थे लेकिन अभी जा करके सब ठीक हो गया इसलिए वहां से सब लोग आकर के कुर्सियों में अभी-अभी बैठना शुरू हो रहे हैं ਧੰਨਵਾਦ ਪੰਡਿਤ ਜੀ ਆਪਕਾ ਬਹੁਤ ਬਹੁਤ ਸਵਾਗਤ ਹੈ ਧੰਨਵਾਦ ਸੋ ਨੀਨਾ ਜੀ ਕਿਵੇਂ ਦੇਖਦੇ ਹੈਂ ਅੱਜ ਦੁਸਹਿਰੇ ਦਾ ਪਾਵਨ ਤਿਹਾਰ ਹੈ ਜੀ ਸਭ ਤੋਂ ਪਹਿਲੇ ਤਾਂ ਹੈਪੀ ਦੁਸਹਿਰਾ ਹੈ ਹੈਪੀ ਦੁਸਹਿਰਾ ਆਪਕੋ ਤੇ ਸਭ ਯੂਸ ਕੋ ਵੀ ਸੋ ਵਾਟ ਯੂ ਫੀਲ ਟੂਡੇ ਲਾਈਕ ਇਫ ਯੂ ਸੀ ਦਾ ਕਰਾਊਡ ਲਾਈਕ ਲਾਟਸ ਆਫ ਪੀਪਲ ਆਰ ਹੇਅਰ ਵਾਟ ਯੂ ਥਿੰਕ ਯੂ نو ਵਾਟ ਇਟਸ ਜਸਟ ਸੋ ਬਿਊਟੀਫੁਲ ਇਟਸ ਹਾਰਟ ਵਾਰਮਿੰਗ ਟੂ ਸੀ ਸੋ ਮੈਨੀ ਪੀਪਲ ਕਮ ਆਊਟ ਟੂਡੇ ਐਂਡ ਦਾ ਵੈਦਰ ਇਜ਼ ਬਿਊਟੀਫੁਲ ਅਮ ਦਾ ਆਰਗੇਨਾਈਜੇਸ਼ਨ ਐਂਡ ਏਵਰੀਥਿੰਗ ਥੈ ਦਰ ਡੂਇੰਗ About Ram Bhagwan and Hanumanji. It's about the courage that we see in ourselves, the courage that we see in each other on how we have to do what is right sometimes. And it's sometimes very difficult to make the right choices but today gives us that encouragement that we all do what is best for our communities so uh, to celebrate uh, Ram Tushera and of course uh, uh, Ram finally finding Sita Mata and bringing her home this is just a wonderful time to celebrate celebrate for all communities, not just the Hindu community, all communities to come together here. And I think that's what is so heartwarming that we live in the best place in the world to live, to work, to raise a family. And I think this is why we're so blessed to be here in Canada. Once again, happy to share. Thank you, thank you so much. Thank you. So karab Sabto Balata, happy this Belkal Sari community knew happy to ਕਹਿਣਾ ਚਾਹੋਗੇ ਜੀ ਅੱਜ ਇੱਥੇ ਆਏ ਹਾਂ ਹਰ ਸਾਲ ਹੀ ਆਪਾਂ ਇੱਥੇ ਆਉਨੇ ਆਂ ਔਰ ਸੈਲੀਬ੍ਰੇਟ ਕਰਦੇ ਆਂ ਔਰ ਸਾਂਝਾ ਜਿਹੜਾ ਸਾਂਝੀ ਵਾਰਤਾ ਦਾ ਪ੍ਰਤੀਕ ਆ ਜੀ ਇਹ ਕਿਉਂਕਿ ਇੱਥੇ ਕੋਈ ਇੱਕ ਕਮਿਊਨਿਟੀ ਨਹੀਂ ਇੱਥੇ ਹਰ ਧਰਮ ਦੇ ਲੋਕ ਆ ਕੇ ਸੈਲੀਬ੍ਰੇਟ ਕਰਦੇ ਆ ਔਰ ਖਾਸ ਕਰਕੇ ਜੇ ਆਪਾਂ ਆਪਦੇ ਬੈਕ ਹੋਮ ਤੋਂ ਦੂਰ ਆ ਔਰ ਇੰਨੀ ਤਦਾਦ ਦੇ ਵਿੱਚ ਕਿਵੇਂ ਵੇਖਦੇ ਆ ਬਹੁਤ ਵਧੀਆ ਲੱਗਦਾ ਜੀ ਕਿ ਪਿਛਲੇ ਕਈ ਸਾਲਾਂ ਤੋਂ ਇਹ ਪ੍ਰੋਗਰਾਮ ਅਲੀਕਿਆ ਜਾ ਰਿਹਾ ਹੈ ਹਿੰਦੂ ਸਭਾ ਮੰਦਿਰ ਵੱਲੋਂ ਹਰੇਕ ਸਾਲ ਹੋਰ ਵਧੀਆ ਬਣਾਇਆ ਜਾ ਰਿਹਾ ਹੈ ਆ ਹਰੇਕ ਸਾਲ ਜੇ ਸੈਟਅਪ ਵੀ ਦੇਖ ਰਹੇ ਹੋ ਕਿ ਨਹੀਂ ਇੰਪਰੂਵ ਹੁੰਦੀ ਆ ਤੇ ਬਿਲਕੁਲ ਜਿਸ ਤਰ੍ਹਾਂ ਤੁਸੀਂ ਕਿਹਾ ਇਹ ਕਮਿਊਨਿਟੀ ਦਾ ਪ੍ਰੋਗਰਾਮ ਆ ਜਿਸ ਤਰੀਕੇ ਨਾਲ ਫੂਡ ਵੈਂਡਰਸ ਲੱਗੇ ਹੋਏ ਨੇ ਕਮਿਊਨਿਟੀ ਆਈ ਹੋਈ ਆ ਸੋ ਸਹਿਰੇਦਿਆ ਸਾਹਿਬ ਬਹੁਤ ਬਹੁਤ ਮੁਬਾਰਕਾ ਜਿੱਤੇ ਅਸੀਂ ਸੈਲੀਬ੍ਰੇਟ ਕਰਦੇ ਆ ਲਾਈਟ ਓਵਰ ਈਵਲ ਲਾਈਟ ਓਵਰ ਈਵਲ ਇਹ ਬਹੁਤ ਵਧੀਆ ਸੈਲੈਬ੍ਰੇਸ਼ਨ ਆ ਆਪਣੇ ਕਮਿਊਨਿਟੀ ਦੇ ਵਿੱਚ ਜਿਸ ਸਿਰਫ ਸਾਰਿਆਂ ਨੂੰ ਇਕੱਠੇ ਵੀ ਨਹੀਂ ਕਰਦਾ ਪਰ ਆਪਣੇ ਹਿਸਟਰੀ ਦੀ ਤੇ ਆਪਣੇ ਪਰਸ਼ੋਕਰ ਬਾਰੇ ਵੀ ਸਾਰਿਆਂ ਨੂੰ ਨੋਲਿਜ ਮਿਲਦੀ ਆ ਸੋ ਬੜਾ ਵਧੀਆ ਲੱਗਦਾ ਆ ਹਰ ਇੱਕ ਸਾਲ ਹਿੰਦੂ ਸਭਾ ਮੰਦਿਰ ਵੱਲੋਂ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਜਾਂਦਾ ਹੈਪੀ ਦਸਹਰਾ ਟੂ एवरीवन ਸੰਧੂ ਸਾਹਿਬ ਕੀ ਕਹੋਗੇ ਸਭ ਤੋਂ ਪਹਿਲਾਂ ਤਾਂ ਹੈਪੀ ਦਸਹਰਾ ਜੀ ਆ ਥੈਂਕ ਯੂ ਗਰੇਵਾਲ ਸਾਹਿਬ ਤੁਹਾਨੂੰ ਵੀ ਦਸਹਰੇ ਦੀਆਂ ਤੇ ਸਾਰੀ ਆਪਣੀ ਕਮਿਊਨਿਟੀ ਨੂੰ ਦਸਹਰੇ ਦੀਆਂ ਬਹੁਤ ਬਹੁਤ ਵਧਾਈਆਂ ਜੀ ਕਿਵੇਂ ਦੇਖਦੇ ਹੋ ਜੀ ਅੱਜ ਇੱਥੇ ਕਰਾਊਡ ਆ ਔਰ ਹਰ ਸਾਲ ਇਹ ਕਰਾਊਡ ਵਧਦਾ ਹੀ ਜਾ ਰਿਹਾ ਇਹ ਘਟਣ ਦਾ ਨਾਉ ਨਹੀਂ ਲੈਂਦਾ ਕਿਉਂਕਿ ਸਾਡੀ ਕਮਿਊਨਿਟੀ ਇੰਨੀ ਹੋ ਚੁੱਕੀ ਆ ਔਰ ਇੱਕ ਇਹ ਐਸਾ ਤਿਹਾੜਾ ਵੀ ਜਿਹੜਾ ਸਾਂਝੇ ਭਾਈਚਾਰੇ ਦਾ ਪ੍ਰਤੀਕ ਆ ਕਿਵੇਂ ਵੇਖਦੇ ਹੋ ਬਿਲਕੁਲ ਜੀ ਤੁਹਾਡੀ ਬਿਲਕੁਲ ਗੱਲ ਠੀਕ ਹੈ ਦੇਖੋ ਅੱਜ ਕਮਿਊਨਿਟੀ ਕਿੰਨੇ ਹਮ ਹਮ ਆਗੇ ਇਥੇ ਪਹੁੰਚੀ ਆਈ ਥਿੰਕ ਲਗਦਾ ਆਲਮੋਸਟ 25000 ਬੰਦਾ ਇਥੇ ਹੋਊਗਾ ਜੀ ਸੋ ਇਹ ਜਿਹੜੀ ਆਪਣੀ ਕਹ ਲਓਗੀ ਇੱਕ ਦਸਦੀ ਚੀਜ਼ ਕੀ ਜਿਹੜੀ ਆਪਣੀ ਕਮਿਊਨਿਟੀ ਇਥੇ ਕਿੰਨੀ ਵੱਧ ਚੁੱਕੀ ਆ ਤੇ ਆਪਣੇ ਕਲਚਰ ਨੂੰ ਜਿਹੜੇ ਆਪਣੇ ਸਪੈਸ਼ਲ ਦਿਨ ਹੈਗੇ ਉਹਨੂੰ ਆਪਾਂ ਕਦੀ ਵੀ ਸੈਲੀਬ੍ਰੇਟ ਕਰਨ ਤੋਂ ਪਿੱਛੇ ਨਹੀਂ ਹਟਦੇ ਈਵਨ ਤੋਂ ਆਪਾਂ ਇੰਡੀਆ ਤੋਂ ਇਥੇ ਬਹੁਤ ਦੂਰ ਆਏ ਆ ਜੀ ਲੇਕਿਨ ਫਿਰ ਵੀ ਆਪਣੀਆਂ ਆਪਾਂ ਰੂਟਸ ਦੇ ਨਾਲ ਆਪਣੇ ਕਲਚਰ ਨਾਲ ਜੁੜੇ ਆ ਖਾਸ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਆਉਨੇ ਉਹਨਾਂ ਠੀਕ ਹੈਗਾ ਜੀ ਯੂਨਿਟੀ ਦਾ ਕਿ ਕਮਿਊਨਿਟੀ ਦੇ ਵਿੱਚ ਕਿਦਾਂ ਆਪਾਂ ਯੂਨਿਟੀ ਸਪੈਸ਼ਲੀ ਅੱਜਕੱਲ ਆਪਾਂ ਦੇਖਦੇ ਆਂ ਕਿ ਕਿਦਾਂ ਕਈ ਵਾਰੀ ਨਫ਼ਰਤ ਜਾਂ ਹੇਟ ਕਈ ਵਾਰੀ ਦੇਖਦੇ ਆਂ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈਗੇ ਉਹ ਕਮਿਊਨਿਟੀ ਨੂੰ ਸਟ੍ਰੇਨਥਨ ਕਰਦੇ ਆ ਤੇ ਯੂਨਿਟੀ ਆਪਸ ਦੇ ਵਿੱਚ ਤੇ ਭਾਈਚਾਰਾ ਜਿਹੜਾ ਬਣਾਉਂਦੇ ਆ ਜੀ ਔਰ ਮੈਂ ਵੀ ਦੇਖਿਆ ਜਿਵੇਂ ਆਪਾਂ ਯੂਨਿਟ ਦੀ ਗੱਲ ਕੀਤੀ ਔਰ ਮੇਰੇ ਹਿਸਾਬ ਨਾਲ ਜੇ ਆਪਾਂ ਵੈਸੇ ਤਾਂ ਕਹਿਣਾ ਨਹੀਂ ਚਾਹੀਦਾ ਪਰ ਜੇ ਹਿੰਦੂ ਭਾਈਚਾਰੇ ਨੂੰ ਛੱਡ ਕੇ ਆਪਾਂ ਦੇਖਿਆ ਜਾਵੇ ਸਿੱਖ ਕਮਿਊਨਿਟੀ ਮੈਂ ਕਹਿੰਦਾ ਉਹਨਾਂ ਨਾਲੋਂ ਜ਼ਿਆਦਾ ਅੱਜ ਉੱਥੇ ਬਿਲਕ ਕੋਈ ਇਥੇ ਮੈਟਰ ਨਹੀਂ ਕਰਦਾ ਕਿਹੜਾ ਹਿੰਦੂ ਆ ਕਿਹੜਾ ਸਿੱਖ ਆ ਕਿਹੜਾ ਮੁਸਲਮਾਨ ਆ ਜਦੋਂ ਇਦਾਂ ਦੇ ਤਿਹਾਰ ਆਉਂਦੇ ਆ ਹਮੇਸ਼ਾ ਇੱਕ ਯੂਨਿਟੀ ਦਾ ਪ੍ਰਤੀਕ ਆ ਹਮੇਸ਼ਾ ਕਮਿਊਨਿਟੀ ਨੂੰ ਇਕੱਠੇ ਕਰਦੇ ਆ ਹਮੇਸ਼ਾ ਭਾਈਚਾਰਾ ਜਿਹੜਾ ਆਪਣਾ ਵਧਾਉਂਦੇ ਆ ਤੇ ਆਪਾਂ ਹਮੇਸ਼ਾ ਪਰਮਾਤਮਾਗੇ ਅਰਦਾਸ ਕਰਦੇ ਇਦਾਂ ਭਾਈਚਾਰਾ ਜਿਹੜਾ ਕਮਿਊਨਿਟੀ ਦੇ ਵਿੱਚ ਬਣਿਆ ਰਹੇ ਜੀ ਸੋ ਹਾਏ ਸਾ ਹਾਊ ਆਰ ਯੂ ਆਮ ਡੂਇੰਗ ਅਮੇਜ਼ਿੰਗ ਹਾਊ ਆਰ ਯੂ ਆਮ ਗੋਡ ਓਕੇ ਵਾਟ ਅਬਾਊਟ ਹਾਊ ਯੂ ਫੀਲ ਟੂਡੇ ਲਾਈਕ ਟੂਡੇ ਇਜ਼ ਦ ਦਸਰਾ ਐਂਡ ਵਾਂਸ ਅਗੇਨ ਹੈਪੀ ਦਸਰਾ ਹੈਪੀ ਦਸ we're in the city of brampton we have police officers here that are interacting with the community it's such an amazing community the hindu community this festival is such a significant event and everything that it means to triumph over evil with goodness compassion making a strong safer community that's what peel regional police is all about happy to share it everybody have a great time tonight and did you see this much crowd on last year or you, you expect that i'm hoping it's going to be a humongous crowd with the weather being as nice as it is, everybody is in such a good mood, in such good spirits. We're uniting as a community, we're strong, we're safer together. I'm hoping that people come out. learn from us get to meet some of our officers maybe we'll hire some of them to become police officers too yeah. thank you so much jan once again happy this way. thank you happy to share to everybody thank, thank you everybody ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਹਿੰਦੂ ਸਵਾ ਟੈਂਪਲ ਬ੍ਰੈਮਟਨ ਕਨੀਓ ਜਿਹੜਾ ਅੱਜ ਦਸਹਰੇ ਦਾ ਜਿਹੜਾ ਇਹ ਪਵਿੱਤਰ ਤਿਹਾਰ ਮਨਾਇਆ ਗਿਆ ਜਿਹਦੇ ਵਿੱਚ ਜਿਵੇਂ ਆਪਾਂ ਕਹਿ ਦਿੰਨੇ ਆ ਬਈ ਬਦੀ ਤੇ ਨੇਕੀ ਦੀ ਜਿੱਤ ਅੱਜ ਹੋਈ ਆ ਔਰ ਇਸੇ ਤਰੀਕੇ ਨਾਲ ਅਸੀਂ ਜਿਸ ਤਰੀਕੇ ਨਾਲ ਬਾਹਰਲੀਆਂ ਕੰਟਰੀਆਂ ਦੇ ਵਿੱਚ ਰਹਿੰਦੇ ਆ ਉੱਥੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਮਿਲ ਜਾਣਾ ਵੀ ਸਾਨੂੰ ਇਹੀ ਮਹਿਸੂਸ ਹੋਣਾ ਵੀ ਅਸੀਂ ਇੰਡੀਆ ਦੇ ਵਿੱਚੋਂ ਔਰ ਇੰਡੀਆ ਦੇ ਵਿੱਚ ਹੀ ਇਹ ਦਸਹਿਰਾ ਮਨਾਇਆ ਜਾ ਰਿਹਾ ਇਸੇ ਕਰਕੇ ਲੋਕਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ ਔਰ ਹਰ ਸਾਲ ਇਹ ਇਕੱਠ ਜਿਹੜਾ ਵੱਧਦਾ ਤੁਰਿਆ ਆਉਂਦਾ ਕਿਉਂਕਿ ਲੋਕ ਕਿਤੇ ਨਾ ਕਿਤੇ ਜਦੋਂ ਅਸੀਂ ਬੈਕ ਹੋਮ ਨੂੰ ਮਿਸ ਕਰਦੇ ਹਾਂ ਉੱਥੇ ਹੀ ਇਸ ਤਰੀਕੇ ਦੇ ਜਦੋਂ ਈਵੈਂਟ ਹਿੰਦੂ ਸਭਾ ਟੈਂਪਲ ਕੰਨੀਓ ਜਾਂ ਕਿਸੇ ਵੀ ਧਾਰਮਿਕ ਸਥਾਨ ਕੰਨੀਓ ਹੁੰਦੇ ਆ ਤਾਂ ਬੜੇ ਹੀ ਲੋਕ ਉਤਸ਼ਾਹ ਹੁੰਦਾ ਲੋਕਾਂ 'ਚ ਵੀ ਉੱਥੇ ਭਰਮਾ ਹੰਗਾਰਾ ਦਿੰਦੇ ਆ ਉਹਨੂੰ ਤਾਂ ਕਿ ਅਸੀਂ ਜਿਹੜੇ ਸਾਡੇ ਰੂਟਸ ਨੇ ਜਿਹੜੇ ਸਾਡੇ ਤਿਹਾਰਾ ਆ ਉਹਨਾਂ ਨਾਲ ਅਸੀਂ ਜੜੋਂ ਅਸੀਂ ਜੁੜ ਸਕੀਏ ਇਸੇ ਕਰ ਹਾਰਮੋਨ ਆਇਆ ਜਾਂਦਾ ਔਰ ਲੋਕਾਂ ਦਾ ਭਾਰੀ ਜਿਹੜਾ ਠਾਠਾ ਮਾਰਦਾ ਕਟਾ ਉਹ ਵੀ ਦੇਖਦੇ ਹੀ ਬਣਦਾ ਹੁੰਦਾ ਸੋ ਫਿਰ ਹਾਲ ਦੇ ਲਈ ਇੰਨਾ ਹੀ ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ ਨੈਕਸਟ ਈਅਰ ਮਿਲਦੇ ਆਂ ਜੀ ਔਰ ਸਾਡੇ ਕੰਨਿਓ ਵੀ ਸਾਰਿਆਂ ਕੰਨਿਓ ਹੈਪੀ ਦਸਹਿਰਾ ਸੋ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਬ੍ਰੈਂਟਨ ਕੈਨੇਡਾ